ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਨੰਬਰ ਚੱਲੀ ਜਾਂਦਾ, 5 ਤੋਂ 7 ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਆ ਤਿੰਨ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 21 ਫੁੱਟਾ ਟਰਾਲਾ ਤੇ ਬਿਲਕੁਲ ਨਵਾਂ ਟਰਾਲਾ, 2025 ਮਾਡਲ, ਕੱਲ੍ਹ ਹੀ ਲਿਆਂਦਾ ਪਰਸੋਂ। 10 ਇੰਚੀ ਗਾਡਰਾਂ 'ਚ ਇਹ, 10 ਨੜੀ ਹੱਬ 'ਚ, ਰੇਲ ਦੇ ਹਿੱਸੇ 'ਚ, ਏਰੀਆ ਹੁਸ਼ਿਆਰਪੁਰ। ਤੇ 20 ਬਾਈ ਦੇ ਬੈਰਿੰਗਾਂ 'ਚ ਤੇ 3 ਫੁੱਟ ਬੈੱਡ 'ਚ, 2 ਫੁੱਟ ਵਾੜ 'ਚ। ਪੂਰਾ ਭਾਰਾ ਟਰਾਲਾ, ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ ਇਹ। ਤੇ ਲੇਜ਼ਰ ਕੱਟ ਦਾ ਸਾਰਾ ਬੈੱਡ ਬਣਿਆ ਹੋਇਆ ਇਹਦਾ ਤੇ ਮਗਰਲੇ ਪਾਸੇ ਵੀ ਜਾਲੀ ਲੱਗੀ ਵੀ ਆ। ਤੇ ਉਹਦੇ ਜਾਲੀ ਲੱਗੀ ਵੀ ਆ ਮਗਰਲੇ ਪਾਸੇ, ਫੋਟੋ ਵੀ ਬਣਾ ਕੇ ਲਾਈ ਵੀ ਆ। ਲੇਜ਼ਰ ਕੱਟ ਨੇ ਇਹਦਾ ਬੈੱਡ ਬਣਿਆ ਵਾ, ਪਲਾਜੋ ਕੱਟ, ਤੇ ਡਾਲੇ ਨੂੰ ਕਲੱਚ ਵੀ, ਸੰਗਲ ਵੀ ਆ। ਬੇਲਚੇ ਲੱਗੇ, ਵੀਲ ਕਵਰ ਲੱਗੇ, ਲਾਈਟਾਂ ਲੱਗੀਆਂ, ਵੱਡਾ ਟੂਲ ਬਾਕਸ ਲੱਗਿਆ। ਫੁੱਲ ਮੋਡੀਫਾਈ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਹੁਸ਼ਿਆਰਪੁਰ ਦੇ ਵਿੱਚ ਖੜ੍ਹਾ। 56 ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪਾਉਣੀ 4 ਇੰਚੀ ਆ, ਵੱਡਾ ਟੂਲ ਬਾਕਸ ਲੱਗਿਆ, ਮੰਜਾ ਲੱਗਿਆ ਤੇ ਪੂਰਾ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇਹਦਾ ਟਰਾਲੇ ਦਾ 3,75,000। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, ਫੁੱਲ ਮਾਣ ਤਾਣ ਕਰਨਗੇ, ਮੇਰੇ ਨੂੰ 5000 ਰੁਪਈਆ ਲੈਸ ਕਰਨਗੇ ਟਰਾਲੇ ਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰਾਲਾ 21 7, ਗੰਨੇ ਦੀ ਫੁੱਲ ਗਾਰੰਟੀ ਦਿੰਦਾ ਵੀਰ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦਾ। ਆ ਜੀਪ ਆ, 1994 ਮਾਡਲ ਆ, ਵਧੀਆ ਜੀਪ ਆ, ਇੰਜਣ ਗੇਅਰ ਦੀ ਜਮਾਂ ਓਕੇ ਆ ਤੇ ਟਾਇਰ ਜਮਾਂ ਨਵੇਂ ਚੜ੍ਹੇ ਵੇ ਆ, ਆ ਵੇਖ ਸਕਦੇ ਆ, ਤੇ ਅਲਾਏ ਵੀਲ ਪਾਏ ਵੇ ਆ। ਤੇ 1994 ਮਾਡਲ ਆ, ਇੰਜਣ ਗੇਅਰ ਲੈਣ ਦੀ ਵਧੀਆ ਤੇ ਸੀਸੇ ਸਭ ਕੁਛ, ਕੱਪੜਾ ਛੱਪੜਾ ਨਵਾਂ ਲੱਗਿਆ ਵਾ ਤੇ ਸੀਟਾਂ ਸੀਟਾਂ ਐਨ ਵਧੀਆ ਤੇ ਵਧੀਆ। ਸਟਿੱਪਣੀ ਦਾ ਹੈ ਨਹੀਂ ਮੈਨੂੰ ਤੇ ਅਲਾਏ ਵੀਲ ਪਾਏ ਵੇ, ਟਾਇਰ ਨਵੇਂ ਆ। ਉਹ ਤੋਂ ਨਹੀਂ ਫੋਨ ਲਾ ਕੇ ਲੈ ਲਿਓ ਤੇ ਨੰਬਰ ਉੱਤੇ ਚੱਲੀ ਜਾਂਦਾ। ਤੇ ਇਹਦਾ ਕੋਕਾ ਪੀਸ ਜੀਪ ਆ ਤੇ ਪੂਰੀ ਵਧੀਆ, ਕਿਤੋਂ ਗਲੀ ਸੜੀ ਨਹੀਂ, ਪੂਰੀ ਵਧੀਆ ਜੀਪ ਪਈ ਆ। ਤੇ ਗਲੀ ਗਲੀ ਕਿਤੋਂ ਨਹੀਂ, ਚਾਦਰ ਉੱਤੇ ਰੰਗ ਹੋਇਆ ਵਾ, ਜੀਪ ਨੂੰ ਧੋਣ ਧੋਣ ਵਾਲੀ ਆ। ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ। ਰੇਟ ਇਹਦਾ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਜਿਸ ਵੀਡੀਓ ਸਾਰੀ ਵੀ ਸਟੈਪ। ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਤਲਵੰਡੀ ਭਾਈ, ਕੋਕਾ ਪੀਸ ਟਰੈਕਟਰ ਆ। ਇੰਜਣ ਗੇਅਰ ਲਿਫਟ ਦਾ ਓਕੇ, 735 1998 ਮਾਡਲ ਆ। ਤੇ ਇੰਜਣ ਗੇਅਰ ਲਿਫਟ ਦਾ ਜਮਾਂ ਓਕੇ ਆ, ਕੰਮ ਸਾਰਾ ਹੋਇਆ ਵਾ ਤੇ ਰੰਗ ਪੇਂਟ ਦਾ ਸਾਰਾ ਨੀਟ ਆ ਟਰੈਕਟਰ। ਤੇ 98 ਮਾਡਲ, ਚੰਗੇ ਟਾਇਰ ਆ ਤੇ ਇਹਦੇ 70 80 ਪੈਸੇ।
ਤੇ ਕਾਗਜ਼ ਪੱਤਰ ਜਮਾਂ ਟਰੈਕਟਰ ਦੇ ਓਕੇ ਆ। ਤੇ ਹਾਂ, ਟਰੈਕਟਰ ਦੇ ਜਮਾਂ ਕਾਗਜ਼ ਪੱਤਰ ਓਕੇ ਆ ਟਰੈਕਟਰ ਦੇ, ਪੰਜਾਬ ਨੰਬਰ ਆ ਟਰੈਕਟਰ। ਮੂਹਰਲੇ ਟਾਇਰ ਵੀ 70 80, ਮਗਰਲੇ ਵੀ 70 80, 12 ਦੇ ਟਾਇਰਾਂ 'ਚ ਇਹ। ਇੰਜਣ ਗੇਅਰ ਲਿਫਟ ਦਾ ਓਕੇ, ਰੰਗ ਪੇਂਟ ਦਾ ਸਾਰਾ ਨੀਰ ਆ ਜਾ। ਤੇ ਰੇਟ ਹੈਗਾ ਟਰੈਕਟਰ ਦਾ, ਗੁਰੂ ਮਹਾਰਾਜ ਭਲਾ ਕਰੇ ਤੇਰਾ, 1,25,000, 1,25,000 ਰੁਪਈਆ ਰੇਟ ਆ। ਤੇ ਡਾਵਰ ਨਾਲ ਆ ਤੇ ਪੈਪ ਲੱਗਿਆ ਵਾ ਟਰਾਲੀ ਵਾਲਾ ਨਾਲ ਤੇ ਕੋਕਾ ਪੀ ਟਰੈਕਟਰ ਆ। 1,25,000, ਫੁੱਲ ਮਾਣ ਤਾਣ ਕਰਨਗੇ। ਚੈਨਲ ਫੋਲੋ ਕਰਿਓ, like, share, comment, channel follow.